ਵੱਡ ਵੱਡ ਦੰਦੀਆਂ ਪਾਤਾ ਨਿਸ਼ਾਨ ਨਹੀਂ, ਘਰ ਵਾਲੀ ਨੇ ਘਰ ਵਾਲੇ ਦੇ ਵੱਡ ਵੱਡ ਕੇ ਦੰਦੀਆਂ ਨਿਸ਼ਾਨ ਪਾਤਾ। ਕਹਿੰਦੇ ਹੁੰਦੇ ਆ ਕੁੱਤਿਆਂ ਤੋਂ ਵੱਧ ਗਈ ਬੁੜੀਆਂ ਦੀ ਜ਼ਬਾਨ ਨਹੀਂ। ਦੋਸਤੋ, ਤੁਸੀਂ ਦੱਸ ਦਿੰਨਾ ਤੁਹਾਨੂੰ ਸਾਰਿਆਂ ਨੂੰ, ਅੱਜ ਤੁਹਾਡੇ ਕੋਲ ਇੱਕ ਇਹੋ ਜਿਹੀ ਖਬਰ ਲੈ ਕੇ ਆਇਆ ਮੈਂ ਜਿਹਦੇ ਵਿੱਚ ਘਰ ਵਾਲੀ ਨੇ ਘਰ ਵਾਲੇ ਦੇ ਦੰਦੀਆਂ ਵੱਢ ਵੱਢ ਕੇ ਨਿਸ਼ਾਨ ਇੰਨੇ ਪਾਤੇ, ਮੁੰਡੇ ਨੂੰ ਸੱਤ ਦਿਨ ਹਸਪਤਾਲ ਦੇ ਵਿੱਚ ਰਹਿਣਾ ਪਿਆ। ਆਜੋ ਦੋਸਤੋ, ਉਸ ਪਰਿਵਾਰ ਨਾਲ ਗੱਲ ਕਰਾਉਣੇ ਆ। ਆਜੋ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਹਰ ਵਾਰੀ ਤੁਹਾਡੇ ਕੋਲ ਇੱਕ ਮਸਲਾ ਲੈ ਕੇ ਆਉਣਾ, ਨਵੇਂ ਤੋਂ ਨਵਾਂ ਲੈ ਕੇ ਆਉਣਾ। ਇਹੋ ਜਿਹੇ ਮਸਲੇ ਸਾਡੇ ਕੋਲ ਆਮ ਹੀ ਆਉਂਦੇ ਰਹਿੰਦੇ ਆ, ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਹਰ ਇੱਕ ਸ਼ਹਿਰ, ਹਰ ਇੱਕ ਪੰਜਾਬ, ਹਰ ਇੱਕ ਇੰਡੀਆ ਦੇ ਵਿੱਚ ਹੁੰਦੀਆਂ ਰਹਿੰਦੀਆਂ, ਹਰ ਇੱਕ ਘਰ ਦੇ ਵਿੱਚ ਹੁੰਦੀਆਂ ਰਹਿੰਦੀਆਂ। ਕੀ ਇਹ ਸਾਰਾ ਮਸਲਾ, ਗੱਲ ਕਰਦੇ ਆ ਸਾਰਿਆਂ ਨਾਲ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਬਈ ਬਸ।
ਕੀ ਕੀ ਹੋਇਆ ਬਈ?
ਹੁਣ ਅੱਗੇ ਆ ਮੇਰੇ ਤੇ ਡੈਡੀ ਜੀ ਖੜੇ ਆ ਜੀ, ਇਹ ਮੇਰੀ ਘਰ ਵਾਲੀ ਹੈ ਤੇ ਘਰੇ ਅਕਸਰ ਮਾੜੀਆਂ ਮੋਟੀਆਂ ਲੜਾਈਆਂ ਪੜਾਈਆਂ ਹੁੰਦੀਆਂ ਰਹਿੰਦੀਆਂ ਤੇ ਮੈਨੂੰ ਦੰਦੀਆਂ ਨਾਲ ਖਾ ਗਈ ਬਈ ਇਹ।
ਹੂੰ ਦੰਦੀਆਂ ਨਾ ਖਾ ਗਈ ਬਈ। ਕੀ ਕ- ਅੱਛਾ ਜੀ, ਤੁਸੀਂ ਡੈਡੀ ਉਹਨਾਂ ਦੇ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਬਚਿੱਤਰ ਸਿੰਘ ਜੀ।
ਅੱਛਾ ਬਚਿੱਤਰ ਸਿੰਘ, ਕੀ ਗੱਲ ਹੋਈ ਹੈ ਸਾਰੀ?
ਇਹ ਜੀ ਇਹਨਾਂ ਦੀ ਕੋਈ ਲੜਾਈ ਹੋਈ ਹੈ ਤੇ ਪਤਾ ਨਹੀਂ ਕੀ ਗੱਲਬਾਤ ਬਣੀ ਹੈ ਤੇ ਇਹ ਕੁ- ਕੁੜੀ ਵਿਚਾਰੀ ਇਹ ਦੰਦੀਆਂ ਵੱਢ ਵੱਢ ਕੇ ਮੁੰਡੇ ਨੂੰ ਖਾਈ, ਤਾਂ ਰਾਤ ਹੀ ਹਸਪਤਾਲ ਚੋਂ ਛੁੱਟੀ ਲੈ ਕੇ ਆਏ।
ਹਾਂ ਅੱਛਾ ਬਾਈ, ਨੀਲ ਨੂਲ ਵੀ ਪਏ ਆ ਕੋਈ ਸਰੀਰ ਤੇ?
ਬਈ ਇਹ ਪਿੱਛੇ ਢੂਈ ਢਾਈ ਦੇ ਬਈ ਜਮਾਂ ਖਾ ਹੀ ਗਈ ਬਈ ਮੈਂ।
ਖਾਇਓ ਮਾੜਾ ਕੈਮਰੇ ਚ ਇੱਧਰ ਊਈਂ।
ਕੀ ਬਈ ਬਸ।
ਹਾਂ, ਬਹੁਤ ਸਾਰੇ ਨੀਲ ਇਹ ਨੀ ਮੁੰਡੇ ਦੇ ਹੈ।
ਹਾਂ ਬਈ ਯਾਰ।
ਆ ਸਾਰੇ ਨੀਲ ਪਏ ਹੋਏ ਆ ਇਹਦੇ।
ਅੱਛਾ ਅੱਛਾ, ਤੁਸੀਂ ਦੇਖ ਸਕਦੇ ਹੋ ਇਹ ਮੁੰਡਾ ਜਿਹੜਾ ਹੈਗਾ, ਇਹ ਤੇਰਾ ਨਾਂ ਕੀ ਸੀ?
ਮੈਂ ਜਗਦੀਪ ਹੈ ਬਈ।
ਜਗਦੀਪ ਮੁੰਡਾ, ਜਿਹਦੇ ਸਰੀਰ ਦੇ ਉੱਤੇ ਨੀਲ ਪਏ ਨੇ। ਨੀਲ ਕਾਹਦੇ ਪਏ ਨੇ? ਇਹਦੀ ਘਰ ਵਾਲੀ ਨੇ ਇਹਦੇ ਦੰਦੀਆਂ ਵੱਢੀਆਂ। ਇਹਦਾ ਡੈਡੀ ਕਹਿੰਦਾ ਕਹਿੰਦਾ ਵੀ ਕੋਈ ਇਹੋ ਜਿਹੀ ਘਰ ਦੇ ਵਿੱਚ ਗੱਲ ਹੋਈ ਹੈ ਜਿਹਦੇ ਕਰਕੇ ਇਹੋ ਜਿਹਾ ਮਸਲਾ ਬਣਿਆ। ਹਸਪਤਾਲ ਚੋਂ ਅੱਜ ਹੀ ਲੈ ਕੇ ਆਇਆ, ਅੱਜ ਹੀ ਲੈ ਕੇ ਆਇਆ ਹਸਪਤਾਲ ਚੋਂ?
ਹਾਂਜੀ, ਅੱਜ।
ਕਿੰਨੇ ਦਿਨ ਹੋ ਗਏ ਇਹਨੂੰ ਹਸਪਤਾਲ 'ਚ?
ਸੱਤ ਛੇ ਸੱਤ ਦਿਨ ਹੋ ਗਏ।
ਛੇ ਸੱਤ ਦਿਨ ਹੋ ਗਏ। ਇੰਨੀਆਂ ਦੰਦੀਆਂ ਕਿਵੇਂ ਬਈ ਯਾਰ?
ਬਈ ਪੁੱਛ ਨਾ ਬਸ, ਮੇਰੇ ਤੇ ਇਹੋ ਜਿਹਾ ਅਟੈਕ ਕੀਤਾ, ਮੈਂ ਤਾਂ ਰਾਤ ਨੂੰ ਡੈਡੀ ਡੈਡੀ ਕਰਦਾ ਰੌਲਾ ਪਾਇਆ, ਇਹਨੇ ਆ ਕੇ ਡੈਡੀ ਨੇ ਪੱਟ ਕੇ ਤਾਂ ਤੋਂ ਇਹਨੂੰ ਪਟਾਇਆ, ਦੰਦੀਆਂ ਹੀ ਮਾਰ ਮਾਰ, ਮਾੜਾ ਜਿਹਾ ਰੌਲਾ ਸੀ ਕੋਈ।
ਪਰਿਵਾਰ 'ਚ ਤੁਸੀਂ ਕੌਣ ਕੌਣ ਹੋ?
ਅਸੀਂ ਆ ਬਸ ਬਈ।
ਤੁਸੀਂ ਤਿੰਨੇ ਹੀ ਹੋ?
ਬਸ ਹਾਂ, ਇੱਕ ਮਾਂ ਸਾਡੀ ਮੰਮੀ, ਉਹ ਹੁਣ ਕੈਮਰੇ ਸਾਹਮਣੇ ਆ ਨਹੀਂ ਸਕਦੀ।
ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਸੰਦੀਪ।
ਅੱਛਾ ਸੰਦੀਪ ਜੀ, ਤੁਸੀਂ ਇਹ ਕੀ ਗੱਲ ਕਰਤੀ, ਤੁਸੀਂ ਸਾ- ਦੰਦੀਆਂ ਨਾਲ ਵੱਢ ਵੱਢ ਕੇ ਮੁੰਡੇ ਨੂੰ ਖਾ ਲਿਆ, ਇਹ ਸੱਚੀ ਗੱਲ ਆ?
ਇਹ ਮੈਨੂੰ ਕੁੱਟ ਰਹੇ ਸੀ।
ਕੱਟ ਰਹੇ ਸੀ?
ਨਹੀਂ ਜੀ, ਜਮਾਂ ਨਹੀਂ, ਕੋਈ ਸਰੀਰ ਕੁੱਟ ਨਹੀਂ ਰਿਹਾ ਸੀ, ਮੈਂ ਤਾਂ ਕਿੰਨੇ ਦਿਨਾਂ ਦਾ ਘਰੇ ਕਲੇਸ਼ ਚੱਲੀ ਜਾਂਦਾ ਸੀ।
ਗੱਲ ਕਾਹਦੇ ਪਿੱਛੇ, ਕਲੇਸ਼ ਕਾਹਦਾ ਸੀਗਾ?
ਕਲੇਸ਼ ਰੋਟੀ ਪਿੱਛੇ ਬਸ।
ਰੋਟੀ ਪਿੱਛੇ ਕਿਵੇਂ?
ਇਹ ਲੇਟ ਆਉਂਦੇ ਸੀ, ਮੈਂ ਪਹਿਲਾਂ ਖਾ ਲੈਂਦੀ ਸੀ।
ਅੱਛਾ ਬਾਈ, ਕਿਵੇਂ ਫਿਰ?
ਯਾਰ ਬਈ ਕੋਈ ਰੋਟੀ ਰਾਟੀ ਦਾ ਨਹੀਂ ਕ- ਕਲੇਸ਼ ਦਾ, ਸ਼ਾਪਿੰਗ ਦਾ ਤੇ ਖਰਚੇ ਪਾਣੀ ਦਾ ਸੀ, ਜਵਾਕਾਂ ਦੀ ਫੀਸ ਪੱਪੇ ਦਾ, ਸਾਰੇ ਕਾਸੇ ਦਾ। ਮੈਂ ਕਿਹਾ ਵੀ ਕੋਈ ਨਹੀਂ, ਡੈਡੀ ਤੋਂ ਪੈਸੇ ਪੂਸੇ ਲੈ ਕੇ ਤੇ ਫੀਸ ਭਰ ਦਿਆਂ, ਕੋਈ ਨਹੀਂ ਵੀ।
ਤੂੰ ਆਪ ਕੰਮ ਨਹੀਂ ਕਰਦਾ?
ਕੰਮ ਵੀ ਖੇਤੀਬਾੜੀ ਕਰਦੇ, ਮੈਂ ਝੋਨਾ ਝਾਨਾ ਵੇਚਿਆ ਹੁਣ ਵੀ। ਇਹ ਕਹਿੰਦੇ, ਇਹ ਤਾਂ ਕਹਿੰਦੀ ਵੀ ਹੁਣ ਤੂੰ ਡੈਡੀ ਤੋਂ ਕਬੀਲਦਾਰੀ ਆਪ ਫੜ ਲਾ ਤੂੰ। ਹੁਣ ਇਹ ਖੜੇ ਆ ਕੋਲੇ, ਤੁਸੀਂ ਪੁੱਛ ਲਓ ਐਂ।
ਅੱਛਾ ਬਈ, ਗੱਲ ਕੋਈ ਤੁਹਾਨੂੰ ਪਤਾ ਲੱਗਿਆ ਕੋਈ ਘਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਹੋ ਰਹੀ ਹੈ? ਤੁਹਾਨੂੰ ਦੱਸਿਆ ਕਿਤੇ ਨੇ?
ਨਹੀਂ, ਦੱਸਿਆ ਤਾਂ ਨਹੀਂ ਕੀ।
ਹੁਣ ਫੀਸਾਂ ਫੂਸਾਂ ਤਾਂ ਉਹਨੇ ਆਪ ਹੀ ਭਰ ਕੇ ਆਉਂਦੇ ਡੈਡੀ।
ਮੰਗਦਾ ਸੀਗਾ ਤੇ ਫੀਸ ਇਹਨੂੰ ਦੇਤੀ ਸੀਗੀ।
ਦੇਤੀ ਸੀ?
ਹਾਂਜੀ ਹਾਂਜੀ।
ਫੇਰ ਕਾਹਦਾ ਰੌਲਾ ਸੀ? ਫੀਸ ਤਾਂ ਦੇਤੀ ਸੀ ਤੈਨੂੰ।
ਬਸ ਇਹ ਕਿਹੜਾ ਕੁਛ ਮਰਜ਼ੀ ਕਹੀ ਜਾਣ, ਬਸ ਆਹੀ ਰੌਲਾ ਸੀ। ਇਹ ਮੈਨੂੰ ਕੁੱਟਦਾ ਸੀ, ਮੈਂ ਇਹਦੇ ਦੰਦੀਆਂ ਵੱਢੀਆਂ।
ਦੰਦੀਆਂ ਕਿਉਂ ਵੱਢੀਆਂ ਫਿਰ ਮੁੰਡੇ ਦੇ?
ਦੰਦੀਆਂ ਮੈਂ ਕਿਚੋਂ ਵੀ ਪੇੜੇ ਖਾਵਾਂ ਇਹ ਤੋਂ।
ਕੋਈ ਕਹਿੰਦੀ ਕਬੀਲਦਾਰੀ ਲੈ ਉਹਦੇ ਡੈਡੀ ਤੋਂ, ਉਹਨੂੰ ਉਹਨੂੰ ਆਖੇ ਤੂੜੀ ਵਾਲ ਚ ਬਾਹ ਦਿੰਦੇ ਉਹਨਾਂ ਮਾਂ ਆਖੇ ਤੇਰੀ ਮੰਮੀ ਨੂੰ ਤੇ ਡੈਡੀ ਨੂੰ, ਤੇ ਮੈਂ ਕਿਹਾ ਐਂ ਕਿਵੇਂ ਬਾਹ ਗਏ?
ਚਪੇੜੇ ਮਾਰੇ ਆ ਬਈ?
ਉਹ ਤਾਂ ਭੈਣੀ ਬਾਉਣੀ ਪੈਣਗੇ।
ਲੈ ਵੇਖ ਲੈ।
ਇਹ ਕੀ ਕਹਿੰਦੇ, ਪਹਿਲਾਂ ਵੀ ਆਏ ਸੀਗੇ ਕਿ ਹੁਣੀ ਆਏ ਹੋਇਆ ਇਹ?
ਇਹ ਇਹਦੇ ਆਈ ਤੋਂ ਹੀ ਹੋਈ ਜਾਂਦਾ ਜੀ ਕੰਮ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਇਹਨਾਂ ਦੇ?
ਇਹਨੇ ਤਿੰਨ ਕੁ ਸਾਲ ਹੀ ਹੋਏ।
ਹੁਣ ਐਂ ਦੇਖ ਲਓ, ਇਹ ਇਹ ਡੈਡੀ ਹੈ, ਮੰਮੀ ਹੈ, ਕਿਤੇ ਇਹਨੂੰ ਕੋਈ ਮਾੜਾ ਚੰਗਾ ਨਹੀਂ ਬੋਲੇ ਤੇ ਇਹਨਾਂ ਨੂੰ ਤੂੜੀ ਵਾਲ ਚ ਬਹਾਉਣ ਨੂੰ ਫਿਰਦੇ, ਤੇਰੇ ਸਾਹਮਣੇ ਗਿਆ ਹੀ ਹੈ ਹੁਣ।
ਨਹੀਂ, ਤੁਹਾਡੇ ਕੋਲ ਘਰ-ਬਾਰ ਕਿਵੇਂ, ਤੁਹਾਡੇ ਕੋਠੀ ਕਾਠੀ ਪਈ ਹੈ ਕਿ ਵੈਸੇ ਨਾਰਮਲ ਕਮਰੇ ਆ?
ਨਹੀਂ, ਕੋਠੀ ਪਈ ਹੈ, ਵਧੀਆ ਮਕਾਨ ਇਹਨਾਂ ਨੂੰ ਬਣਾ ਕੇ ਦਿੱਤਾ ਹੋਇਆ।
ਤੇ ਤੁਸੀਂ ਆਪ ਕਿੱਥੇ ਰਹਿੰਦੇ ਹੋ? ਕੋਠੀ ਦੇ ਵਿੱਚ ਰਹਿੰਦੇ ਹੋ?
ਵਿੱਚ ਹੀ ਰਹਿੰਦੇ ਹਾਂ ਜੀ।
ਹੁਣ
ਫਿਰ ਹੁਣ ਹੁਣ ਕਿ ਤੁਹਾਨੂੰ ਤੁਹਾਨੂੰ ਕਦੇ ਕਿਹਾ ਕੋਈ ਬਹੂ ਨੇ ਵੀ ਰੋਟੀ ਦਿੱਤੀ ਨਾ ਹੋਵੇ, ਕਦੇ ਤੁਹਾਨੂੰ ਕਿਹਾ ਲੜੀ ਹੋਣ, ਕੱਪੜੇ ਨਾ ਧੋਤੇ ਹੋਣ, ਨਾ ਤੁਹਾਨੂੰ ਗਲਤ ਬੋਲੀ ਹੋਵੇ, ਕੁਛ ਇਦਾਂ ਦਾ ਕੁਛ ਹੋਇਆ?
ਨਹੀਂ, ਆਏ ਤਾਂ ਕੁਛ ਨਹੀਂ ਹੋਇਆਗਾ। ਊਂ
ਥੋੜਾ ਬਹੁਤਾ ਕਰਦੀ ਰਹਿੰਦੀ ਹੈ।
ਕੈਮਰੇ ਸਾਹਮਣੇ ਹੁਣ ਤੁਹਾਨੂੰ ਕੀ ਦੱਸੀਏ ਯਾਰ।
ਬਈ ਅਸੀਂ ਯਾਰ ਆਦੇ
ਤੇ ਉਹ ਫਿਰ ਤੁਸੀਂ ਮੈਨੂੰ ਸੱਦਿਆ, ਤੁਸੀਂ ਮੈਨੂੰ ਸੱਦਿਆ ਆਪਦੇ ਘਰ ਦੀ ਇੱਕ ਹਾਲਾਤ ਦੱਸਣ ਵਾਸਤੇ, ਫਿਰ ਤੁਸੀਂ ਸਾਰੀ ਖੁੱਲ੍ਹ ਕੇ ਗੱਲ ਕਰੋ ਨਾ।
ਸਿਆਣਾ ਬੰਦਾ ਬਈ ਉਹੀ ਹੁੰਦਾ ਡੈਡੀ ਝੱਪਦਾ ਵੀ ਆਦੇ ਪਰਿਵਾਰ ਦਾ ਕਿਉਂ ਆਦਾ ਢਿੱਡ ਚੱਕਿਆ।
ਨਹੀਂ ਨਹੀਂ, ਤੁਸੀਂ ਖੁੱਲ੍ਹ ਕੇ ਗੱਲ ਦੱਸੋ, ਫਿਰ ਤਾਂ ਇਦਾਂ ਤਾਂ ਫਿਰ ਕੁੜੀ ਦੇ ਪੱਲੂ ਜਿਹੜਾ ਹੈਗਾ ਉਹ ਭਾਰੀ ਹੋ ਜਾਊਗਾ।
ਲੀੜੇ ਵੀ ਨਹੀਂ ਧੋਂਦੀ ਇਹਨਾਂ ਦੇ।
ਲੀੜੇ ਨਹੀਂ ਧੋਂਦੀ?
ਡੈਡੀ-
ਲੀੜੇ ਕਿਉਂ ਨਹੀਂ ਧੋਂਦੇ ਬਾਈ ਤੁਸੀਂ ਇਹਨਾਂ ਦੇ?
ਇਹ ਆਪ ਧੋਂਦੇ ਆ ਪਿਓ ਪੁੱਤ, ਮੈਂ ਕਿੱਥੇ ਧੋਣੀ ਇਹਨਾਂ ਦੇ ਲੀੜੇ।
ਇਹ ਜਿਹੜੀ ਨਹੀਂ ਧੋਂਦੀ, ਕਹਿੰਦੀ ਅੱਡ ਹੋ ਉਹਨਾਂ ਨਾਲੋਂ ਤੇ ਪਿੱਛ ਲੋ ਪੁੱਛ ਲੋ ਲੈ।
ਉਹ ਤਾਂ ਹੋਣਾ ਹੀ ਪਊਗਾ।
ਇਹ ਨਹੀਂ, ਗੱਲ ਤਾਂ ਮੇਨ ਗੱਲ ਇਹ ਦੰਦੀਆਂ ਦੀ ਗੱਲ ਮੇਨ ਕੀ ਆ, ਦੰਦੀਆਂ ਦੀ ਗੱਲ ਕੀ ਆ ਵੀ ਦੰਦੀਆਂ ਕਿਉਂ ਵੱਡੀਆਂ?
ਕਿੰਨਾ ਟਾਈਮ
ਜਾਂਦੇ ਆ ਹੁਣ ਬਈ।
ਦੰਦੀਆਂ ਮੈਂ ਤਾਂ ਹੀ ਵੜਦੀ ਮੇਰੇ
ਪੂਰੇ ਕਰਦੇ ਆ ਫਲਾਂ ਦੇ ਹੋਗਾ।
ਇਹ ਮ- ਕੋਈ ਵੀ ਮੈਨੂੰ ਆਫਰ ਆ ਹਨਾ, ਕੋਈ ਸੌਂਕ ਨਹੀਂ ਮੇਰਾ ਪੂਰਾ ਕਰਦੇ। ਮੈਨੂੰ ਇੱਥੇ ਲੈ ਜਾਓ, ਕਿਤੇ ਨਹੀਂ ਲਿਜਾਂਦੇ, ਨਾ ਕਿਤੇ ਘੁੰਮਣ ਫਿਰਨ ਕਿਤੇ ਵੀ। ਹੋਰ ਮੈਂ ਕੀ ਕਰਾਂ, ਦੰਦੀਆਂ ਹੀ ਵੱਢੂੰਗੀ ਹੋਰ ਮੈਂ ਇਹਨਾਂ ਦੇ, ਹੋਰ ਕੀ ਫੁੱਲ ਪਾਉਂਗੀ ਇਹਨਾਂ ਨੂੰ ਮੈਂ?
ਕੀ ਗੱਲ?
ਬਈ ਹੁਣ ਕੀ ਕਰਕੇ ਹੁਣ ਆਪਦੀ ਯਾਰ ਕਬੀਲਦਾਰੀ ਘਰ ਨੂੰ ਵੇਖ ਕੇ ਚੱਲਣਾ। ਝੋਨਾ ਦਾ ਜੇ ਵਿਕਿਆ ਨਹੀਂ, ਝੋਨਾ ਦਾ ਮੰਡੀ ਦੇ ਵਿੱਚ ਪਿਆ ਹੈ, ਤੇ ਇਹ ਕਹਿੰਦੀ ਹੁਣ ਮੈਨੂੰ ਘੁਮਾਉਣ ਲਿਜਾ ਕਿਤੇ ਕੁਛ ਕਰ ਕਿਤੇ, ਕਹਿੰਦੀ ਮਾਂ ਪਿਓ ਨੂੰ ਅੱਡ ਕਰਦੇ। ਹੁਣ ਮੈਂ ਮਾਂ ਪਿਓ ਨੂੰ ਆਦੇ ਨੂੰ ਕਿਵੇਂ ਅੱਡ ਕਰਦੇ, ਉਹਨਾਂ ਦਾ ਕੌਣ ਆ ਮੈਥੋਂ ਬਿਨਾਂ?
ਉਦੋਂ ਝੋਨੇ ਕਿੱਥੇ ਹੁੰਦੇ, ਕਦੋਂ ਗੱਡੀਆਂ ਬੁੰਡ ਚ ਲੈਣੀਆਂ ਹੁੰਦੀਆਂ, ਗੱਡੀਆਂ ਲਿਆਉਣਾ ਉਦੋਂ ਬਦਲ ਬਦਲ।
ਤੁ- ਤੁਸੀਂ ਤਾਂ ਜਮਾਂ ਸ਼ਰਮ ਨਹੀਂ ਮੰਨਦੇ ਪਏ, ਆਪਦੇ ਸਹੁਰੇ ਦੀ ਵੀ ਨਹੀਂ ਸ਼ਰਮ ਮੰਨਦੇ, ਗਾਲ ਕੱਢੀ ਜਾਂਦੇ।
ਗੱਲ ਤਾਂ ਇਹੀ ਹੈ।
ਕੀ ਸ਼ਰਮ ਮੰਨਾਂ, ਕਦੋਂ ਮੇਰੇ ਨਹੀਂ ਸੌਂਕ।
ਫਿਰ ਤੁਸੀਂ ਹੁਣ ਕੈਮਰੇ ਮੂਹਰੇ ਐ ਬੋਲਦੇ ਹੋ, ਬਾਅਦ ਦੇ ਵਿੱਚ ਤੁਸੀਂ ਘਰ ਦੇ ਵਿੱਚ ਇੱਦਾਂ ਕਿ ਇਦਾਂ ਰਹਿੰਦੇ ਹੋਗੇ ਤੁਸੀਂ?
ਅੱਕੀ ਵੀ ਆ ਮੈਂ ਵੀਰੇ, ਅੱਕੀ ਵੀ ਆ।
ਅੱਕੀ ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ, ਕਿੰਨਾ ਟਾਈਮ ਹੋਇਆ?
ਤਿੰਨ ਸਾਲ।
ਤਿੰਨ ਸਾਲ ਦੇ ਵਿੱਚ ਤੇਰੇ ਜਵਾਕ ਕਿੰਨੇ ਹੋਏ ਆ?
ਜਵਾਕ ਇੱਕ।
ਇੱਕ, ਅੱਛਾ, ਇੱਕ ਤੇਰਾ ਜਵਾਕ ਆ ਤੇ ਤੂੰ ਤੂੰ ਹੁਣ ਗਾਲਾਂ ਕੱਢੀ ਜਾਂਦੀ ਆ, ਤਿੰਨ ਮਹੀਨੇ ਜੋ ਕੱਟ ਲਏ, ਹੁਣ ਤੂੰ ਹੁਣ ਹੁਣ ਹੁਣੀ ਕਿਉਂ ਕਲੇਸ਼ ਪਾਉਣਾ ਸੀਗਾ?
ਇਹ ਗੱਡੀ ਲਿਆ ਪਰਸੋਂ, ਇਹਨੂੰ ਮੈਂ ਕਿਹਾ ਮੈਨੂੰ ਲੀੜੇ ਦਵਾ ਦੇ।
ਕਿਹੜੀ ਗੱਡੀ ਲਿਆ?
ਆ ਲਿਆ ਸਵਿਫਟ ਜੀ।
ਹਾਂ।
ਤੇ ਮੈਂ ਇਹਨੂੰ ਮੈਂ ਕਿਹਾ ਗਿ- ਮੈਨੂੰ ਲੀੜੇ ਦਵਾ ਦੇ, ਕਹਿੰਦਾ ਮੇਰੇ ਕੋਲ ਤਾਂ ਪੈਸੇ ਨਹੀਂ। ਗੱਡੀਆਂ ਲਿਆਉਣ ਨੂੰ ਤਾਂ ਹੁੰਦੇ ਇਹਦੇ ਕੋਲ, ਮੇਰੇ ਲੀੜਿਆਂ ਮੇਰੀ ਹੁੰਦੇ ਨਹੀਂ।
ਹਾਂਜੀ ਬਾਈ।
ਬਈ ਗੱਡੀ ਯਾਰ ਹੁਣ ਸਾਡੀ ਪਹਿਲਾਂ ਹੀ ਲਈ ਵੀ ਸੀ, ਉਹਦਾ ਘਰੇ ਹੁਣ ਲੈ ਕੇ ਆਂਦੀ ਵੀ ਹੈ ਗੱਡੀ ਦਾ। ਫਿਰ ਜਿਹੜੀ ਚੀਜ਼ ਬਿਨਾਂ ਸਰਦਾ ਹੀ ਨਹੀਂ ਘਰੇ ਹੁਣ। ਬਾਹਰ ਅੰਦਰ ਜਾਣਾ, ਸਾਰਾ ਕੁਝ ਕੰਮ ਧੰਦੇ ਕਰਨੇ ਆ, ਉਹ ਵੀ ਡੈਡੀ ਨੇ ਲਈ ਆ, ਮੈਂ ਤਾਂ ਨਹੀਂ ਲੈਤੀ ਗੀ।
ਅੱਛਾ ਬਾਈ, ਹੈਂ?
ਪੈ ਵੀ ਗੱਡੀ 'ਚ ਹੀ ਜਾਇਆ ਕਰ ਇਹਨੂੰ ਕਿ ਫਿਰ।
ਲੈ ਵੇੜਾ ਬੋਲਦੀ ਵੇੜਾ ਸਿੱਧੇ ਮੂੰਹ ਬੋਲਦੀ।
ਅੱਛਾ ਬਾਈ, ਇਹ ਜਦੋਂ ਇਹ ਹਸਪਤਾਲ ਦੇ ਵਿੱਚ ਦਾਖਲ ਸੀਗੇ, ਦੰਦੀਆਂ ਵੱਡੀਆਂ ਇਹਦੇ, ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਰਾਤ ਨੂੰ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀਗਾ ਜੀ।
ਅੱਛਾ, ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀਗਾ। ਫਿਰ ਕੀ ਹਾਲ ਗ- ਗੱਲ ਕੀ ਹੋਈ ਸੀਗੀ, ਤੁਹਾਨੂੰ ਮਾੜਾ ਮੋਟਾ ਪਤਾ ਵੀ ਵੀ ਤੁਸੀਂ ਕਿਵੇਂ ਭੱਜ ਕੇ ਆਏ, ਕਿਵੇਂ ਛੁਡਾਇਆ ਫਿਰ ਇਹਨਾਂ ਨੂੰ?
ਇਹਨਾਂ ਦੇ ਕਮਰੇ 'ਚ ਹੀ ਕੋਈ ਗੱਲਬਾਤ ਹੋਈ ਆ। ਬੋਲਦੀ ਤਾਂ ਹੁਣ ਮੈਂ ਸਿੱਧਾ ਹੀ ਹੁਣ ਚੱਲਦਾ, ਬੋਲਦੀ ਤਾਂ ਹੁਣ ਬਾਈ ਤੁਹਾਡੇ ਸਾਹਮਣੇ ਹੁਣ ਸਾਰਾ ਕੁਛ ਗਾਲਾਂ ਕੱਢੀ ਜਾਂਦੀ, ਤੇ ਹੁਣ ਮੈਂ ਖੁੱਲ੍ਹ ਕੇ ਹੀ ਦੱਸਦਾ। ਇਹ ਤਿੰਨ ਸਾਲ ਹੀ ਹੋ ਗਏ ਇਹਨਾਂ ਦਾ ਕਚੀਰਾ ਪੈਂਦੇ ਨੂੰ। ਅਸੀਂ ਤਾਂ ਮਿੰਤਵਾੜੀ ਕੱਢ ਕੇ ਇਹਨੂੰ ਰੱਖੀ ਬੈਠੇ ਆ, ਵਰਾਈ ਬੈਠੇ ਆ ਵੀ ਤੂੰ ਇਹ ਰਹਿ, ਪਰ ਇਹਦਾ ਮੈਨੂੰ ਲੱਗਦਾ ਨਹੀਂ ਵੀ ਜਵਾਕ ਵੀ ਇਹਨਾਂ ਨੇ ਮਸਾਂ ਲਿਆ ਸੀ, ਅਸੀਂ ਮਿੰਨਤਾਂ ਕੱਢ ਕੱਢ ਕੇ ਲਿਆ, ਹੁਣ ਲਿਆ ਇਹਨਾਂ ਨੇ, ਛੇ ਛੇ ਕੁ ਮਹੀਨੇ ਹੋਏ ਆ ਜਵਾਕ ਹੋਏ ਨੂੰ, ਤੇ ਇਹਨਾਂ ਦਾ ਕਚੀਰਾ ਐਂ ਚੱਲੀ ਜਾਂਦਾ, ਰੋਜ਼ ਹੀ ਰਾਤ ਨੂੰ ਲੜਦੇ ਆ।
ਬਾਪੂ ਆ ਵੀ ਦੱਸ ਥੋੜੇ ਲੀੜੇ ਲੂੜੇ ਵਾਲੀ ਗੱਲ ਵੀ ਦੱਸ ਹੁਣ ਤੂੰ ਦੀ ਦੱਸ, ਤੂੰ ਹੁਣ ਦੱਸ ਹੀ ਫਿਰ।
ਲੀੜੇ ਲੀੜੇ ਨਹੀਂ ਧੋਂਦੀ ਵੀਰੇ।
ਧੋਂਦੀ ਨਹੀਂ।
ਨਾ।
ਪਹਿਲਾਂ ਤੁਸੀਂ ਕਿਉਂ ਕਿਹਾ ਵੀ ਹਾਂ ਬਈ ਮੈਂ ਹੁਣ ਕੀ ਦੱਸਾਂ?
ਇਹਨਾਂ ਦੋਨਾਂ ਦੇ ਨਹੀਂ
ਪਹਿਲਾਂ ਮੈਂ ਇਉਂ ਕਿਹਾ ਵੀ ਮੈਂ ਸ਼ਰਮ ਆਉਂਦੀ ਆ,
ਜਦੋਂ ਕੁੜੀ ਤੇਰੇ ਸਾਹਮਣੇ ਕੈਮਰੇ ਮੂਹਰੇ ਗਾਲਾਂ ਕੱਢੀ ਜਾਂਦੀ ਹੈ, ਤੇਰਾ ਹੱਕ ਆ ਦੱਸਣ ਦਾ।
ਮੈਂ ਘਰ ਦਾ ਲਕੋ ਰੱਖਦਾ ਸੀ, ਚੱਲ ਮੈਂ ਬ- ਬਚਤ ਰਹਿ ਜੇ, ਹਜੇ ਵੀ ਰਹਿ ਜੇ, ਪਰ ਹੁਣ ਕਸਰ ਨਹੀਂ ਛੱਡ ਰਹੀ, ਹੁਣ ਕੀ ਕਰੀਏ।
ਪਰ ਇਹਨੇ ਨਹੀਂ ਕਸਰ ਹੀ ਨਹੀਂ ਛੱਡੀ ਬਈ ਜੋ ਗਾਲਾਂ
ਮੇਰੀ ਗੱਲ ਸੁਣ ਚੌਰਿਆ, ਤੂੰ ਮੈਨੂੰ ਐਂ ਬੋਲਦਾ
ਲੈ, ਗਾਲਾਂ ਕਿਉਂ ਕੱਢੀ ਜਾਂਦੇ ਹੋ?
ਆ ਕੋਈ ਆ ਗੱਲ ਆ ਲੈ ਆ ਵੇ।
ਤੇ ਲੀੜੇ ਕੌਣ ਧੋਂਦੇ ਨੂੰ ਪੁੱਛੋ।
ਤੂੰ ਚੁੱਪ ਕਰਕੇ ਬਹਿ ਜਾ ਤੂੰ।
ਬੰਨ ਕੇ ਮੂੰਹ ਖੜਿਆ ਇੱਥੇ।
ਤੂੰ ਤਾਂ ਤੁਸੀਂ ਤਾਂ ਮੇਰੇ ਸਾਹਮਣੇ ਬੋਲਣੋਂ ਨਹੀਂ ਹਟਦੇ ਪਏ, ਬਾਅਦ ਦੇ ਵਿੱਚ ਕੈਮਰੇ ਦੇ ਬਾਅਦ ਕੀ ਕਰਦੇ ਹੋਵੋਗੇ ਤੁਸੀਂ?
ਵੀ- ਵੀਰੇ ਮੈਂ ਕੀਵੀਂ ਆ, ਠੀਕ ਆ,
ਕਿਉਂ ਕਿਉਂ ਅੱਕੇ ਕਿਉਂ ਫਿਰ ਤਲਾਕ ਲੈ ਲਓ।
ਆ ਤੈਨੂੰ ਅਸੀਂ ਕਿਹਾ
ਅੱਕੀ ਕੀ ਹਲਕੀ ਵੀ ਹੈ ਇਹ ਯਾਰ,
ਤਲਾਕ ਲੈਉਂਗੀ ਮੈਂ ਬਾਬਾ ਹੀ ਨਹੀਂ ਆ।
ਹੈਂ,
ਅੱਕੀ ਨਹੀਂ ਹਲਕੀ ਵੀ ਹੈ ਇਹ।
ਹਲਕੀ ਕਿਵੇਂ?
ਹਲਕੀ ਯਾਨੀ ਕਿ ਇਹਨੂੰ ਤਾਂ ਹਰ ਵਕਤ ਕੁਛ ਨਾ ਕੁਛ ਚਾਹੀਦਾ।
ਹਲਕਿਆ ਵੀ ਤੂੰ ਹਲਕਿਆ ਵੀ ਆ। ਰਿੱਕ ਬੁੜੀ ਨੂੰ ਛੇੜਦਾ ਲੰਘਦੀ ਟੱਪਦੀ ਨੂੰ, ਰਿੱਕ ਬੁੜੀ ਨੂੰ ਨਹੀਂ ਛੇੜਦਾ
ਲੈ ਆਹ ਹੁਣ ਇਲਜ਼ਾਮ ਲਾਈ ਜਾਂਦੇ ਬਈ ਯਾਰ, ਅਸੀਂ ਤਾਂ ਹੁਣ ਕੀ ਕਰੀਏ।
ਦੰਦੀਆਂ
ਤੂੰ ਆਪਦੇ ਸਹੁਰੇ ਤੇ ਇਲਜ਼ਾਮ ਕਿਉਂ ਲਾਈ ਜਾਂਦੇ ਹੋ?
ਤੇ ਛੇੜਦਾ।
ਤੁਹਾਨੂੰ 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 ਕਦੇ ਬੋਲਿਆ ਗਲਤ?
ਬਈ ਗੱਲ ਕੋਈ ਨਹੀਂ
ਤੁਹਾਨੂੰ ਕਦੇ ਗਲਤ ਬੋਲਿਆ?
ਸਾਡੇ ਕੰਮ ਵਾਲੀ ਲੱਗੀ ਉਹ ਵੀ ਇਹਨੇ ਹਟਾਈ ਆ।
ਕੰਮ ਵਾਲੀ ਕਹੀ ਕਹੇ ਕਹੀ ਜਾਂਦੀ ਇਹ
ਕੰਮ ਵਾਲੀ ਤਾਂ ਮੈਂ ਉਹ ਹਟਾਤੀ।
ਉਹ ਤਾਂ ਹਟਾ ਕੰਮ ਕਰੇ ਇਹਨੂੰ ਕੀ ਹੋਇਆ?
ਇਹ ਕਹਿੰਦੀ ਕਿ ਕੀ ਕੁਛ ਕਹੀ ਕੀਤਾ ਇਹਨੇ, ਕੁਛ ਗਲਤ ਕੀਤਾ?
ਕੰਮ ਇਹ ਕਰੇ, ਕੰਮ ਕਰੇ, ਕੰਮ ਕਰੇ।
ਛੇੜਿਆ ਤਾਂ ਤਾਂ ਹੀ ਹਟੀ ਅਗਲੀ।
ਨਹੀਂ ਨਹੀਂ ਬਈ ਇਹ ਕੰਮ ਕਰੇ
ਹਟੀ ਨਹੀਂ ਗੀ, ਹਟਾਈ ਆ ਉਹ। ਇਹ ਕ- ਇਹ ਦੱਸਿਆ ਵੀ ਇਹ ਕੰਮ ਕਰੂਗੀ
ਹੂੰ
ਇਹਨੂੰ ਕੀ ਹੋਇਆ?
ਤੇ ਇਹ ਕੰਮ ਕਰਦੀ ਨਹੀਂ।
ਇਹ ਪੈ ਜਾਂਦੀ ਸੀ।
ਪੈ ਕੀ ਜਾਂਦੀ, ਇਹਨੂੰ ਬਾਹਰ ਚ ਖਿਲਾਰ ਲਾ ਜਿੰਨਾ ਮਰਜ਼ੀ, ਗੇਟ ਖੋਲ ਕੇ ਬਾਹਰ ਖੜ ਕੇ ਝਾਕਾ ਜਿੰਨਾ ਮਰਜ਼ੀ ਕਰਾ ਲਾ ਇਹ ਤੋਂ, ਪਰ
ਹਾਂ
ਕੰਮ ਨਹੀਂ ਕਰਨਾ।
ਕਰਮ ਨਹੀਂ ਕਰਨਾ।
ਤੇ ਕੰਮ ਕੱਪੜੇ ਲੀੜੇ ਸਾਰਾ ਕੁਝ ਤੁਸੀਂ ਆਪ ਧੋਂਦੇ ਹੋ ਫਿਰ?
ਅਸੀਂ ਆਪ ਹੀ ਧੋਨੇ ਆ, ਮੰਮੀ ਧੋ ਦਿੰਦੀ ਹੈ, ਇਹਦੀ ਮੰਮੀ ਧੋ ਦਿੰਦੀ ਹੈ, ਕੁਛ ਆਪ ਧੋਨੇ ਆ ਵੀਰੇ।
ਮੰਮੀ ਆ
ਹਾਂ ਤੁਸੀਂ
ਇਹਦਾ ਤਾਂ ਕਿਹੜਾ ਦਾ ਕੰਮ ਹੈ ਬਈ ਮੈਂ
ਉਹ ਤਾਂ ਤੁਹਾਨੂੰ ਧੋਣੇ ਹੀ ਪੈਣਗੇ, ਮੈਂ ਕੰਮ ਨਹੀਂ ਕਰਦੀ ਉਹਦਾ।
ਜਿਹੜੀ ਜਿਹੜੀ ਗੱਲ ਮੈਨੂੰ ਇਹ ਦੱਸੋ, ਜਿਹੜੀ ਤੁਹਾਡੇ ਘਰੇ ਨੌਕਰਾਣੀ ਕੰਮ ਕਰਦੀ ਸੀ, ਕੋਈ ਕੰਮ ਕਰਦੀ ਸੀ, ਉਹ ਕਿਵੇਂ, ਕੀ ਗੱਲ ਹੋਈ ਸੀ? ਕੋਈ ਗੱਲ ਤੁਹਾਨੂੰ?
ਉਹ ਤਾਂ ਪੋਚਾ ਲਾਉਂਦੀ ਹੁੰਦੀ ਸੀ, ਇਹ ਮਗਰ ਚੜ ਜਾ ਕਰੇ ਲੈ ਪੀ ਕੇ ਮੂਤ ਘੁੱਟ, ਵੇਖ ਲਓ।
ਤੇ ਉਹਦਾ ਯਾਰ ਮਗਰ ਘਰ ਦੇ ਯਾਰ ਬਈ ਨਿਗਾਹ ਤਾਂ ਰੱਖਣੀ ਆ, ਕੋਈ ਸਮਾਨ ਸੱਪਾ ਤਾਂ ਤਾਂ ਸਾਰਾ ਸਾਰਾ ਪਿਆ ਹੁੰਦਾ ਤੇ ਨਿਗਾਹ ਤਾਂ ਰੱਖ, ਘਰ ਸੁੰਨਾ ਕਿਵੇਂ ਛੱਡਿਆ ਜਾਊਗਾ?
ਕਈ ਵਾਰੀ ਜਿਵੇਂ ਹੁਣ ਘਰ ਦੇ ਵਿੱਚ ਕੰਮ ਕਰਦੀਆਂ ਕੰਮ ਵਾਲਾ,
ਤੇ ਬਈ ਇਹ ਦਸ ਦਿਨ ਉੱਥੇ ਦੰਦੀਆਂ ਸਾਰੇ ਸਰੀਰ ਤੇ ਵੜਤੀਆਂ ਫਿਰ ਬਈ।
ਸਾਰੇ ਕੋਈ ਅੰਗ ਨਹੀਂ ਛੱਡਿਆ ਇਹਨੇ ਜਿਹੜਾ ਦੰਦੀਆਂ ਵੱਢਣ ਉਹ ਖਾ ਹੀ ਗਈ।
ਹੂੰ
ਮੈਂ ਤਾਂ ਵੀਰੇ ਟਾਈਮ ਨਾਲ ਬਾਹਰ ਡਾ ਕੇ ਪੈ ਜਾਂਦਾ ਕਿ
ਹੂੰ
ਪੈਣਾ ਹੀ ਆ, ਤੇਰੇ ਤਾਂ ਨੇੜੇ ਹੁੰਦੀ ਨਹੀਂ ਉਹ।
ਬਈ ਗੱਲ ਕੋਈ ਨਹੀਂ ਕੀ ਆ, ਵੇਲਾ ਬੋਲਣ ਇਹ ਅੱਡ ਹੋਣ ਕਿਹਦਾ ਇਹ
ਮੇਰੀ ਚੀਜ਼ ਮੈਂ ਦੰਦੀਆਂ ਵੱਢੂੰਗਾ।
ਮੈਂ ਗੱਲ ਸੁਣ ਲਾਂ ਉਹਨਾਂ ਦੀ, ਪੂਰੀ ਗੱਲ ਸੁਣ ਲਾਂ ਵੀ ਗੱਲ ਕੀ ਆ।
ਪਹਿਲਾਂ ਮੇਰੀ ਗੱਲ ਸੁਣੋ ਤੁਸੀਂ,
ਇਹ ਤਾਂ ਕਿਹਦਾ ਕਹਿੰਦੀ ਅੱਡ ਹੋ ਜੇ, ਮਾਂ ਪਿਓ ਨੂੰ ਛੱਡ ਦੇ ਆਪਦੇ ਨੂੰ, ਮੈਂ ਕਿਉਂ ਛੱਡਾਂ?
ਉਹਦਾ ਛੱਡਣਾ ਮੇਰੀ ਚੀਜ਼, ਮੈਂ ਕਿਹੜਾ ਕੋਈ ਮਰਜ਼ੀ ਕਰਾਂ, ਤੈਨੂੰ ਕੀ?
ਮੈਂ ਕਿਉਂ ਮੈਂ ਮੈਂ ਮੇਰੇ ਮਾਂ ਪਿਓ ਦਾ ਮੇਰਾ, ਮੈਂ ਕਿਉਂ ਛੱਡਾਂ?
ਤੇ ਫਿਰ ਮੈਂ ਦੰਦੀਆਂ ਇਹਦੇ ਵੱਢ ਲਿਆ ਕਰੂੰ ਤੇਰੇ ਪਿਓ ਦੇ,
ਤੂੰ ਬ- ਤੇਰੇ ਨਾਲ ਸਾਨੂੰ ਤਲਾਕ ਇਸ ਤਾਂ ਕਰ ਲਾਂਗੇ, ਸਾਨੂੰ ਤਾਂ ਲੋੜ ਨਹੀਂ ਉਹਦਾ, ਜਾ ਜਿੱਥੇ ਦੀ
ਤੇ ਮੈਂ ਵੀ ਨੀ ਤੇਰੇ ਰਹਿਣਾ।
ਅੱਛਾ ਫੇਰ ਬਈ ਕੀ ਹੋਇਆ ਰਾਤ ਨੂੰ ਚੰਗਿਆੜੇ ਪਏ, ਰੌਲਾ ਪਿਆ, ਕੋਈ ਗੱਲ ਇਹ ਇੱਦਾਂ ਦੀ ਕੋਈ ਕੀ ਬਣਿਆ?
ਅਸੀਂ ਤਾਂ ਬਾਰ ਭੰਨ ਕੇ ਇਹਨੂੰ ਕੱਢਿਆ, ਖਾਰਾ ਦੰਦੀਆਂ ਨਾਲ ਸਾਰਾ ਹੀ ਖਾ ਗਈ ਇਹਨੂੰ, ਕੋਈ ਸ਼ਗਾ ਨਹੀਂ ਛੱਡੀ।
ਕੁਛ ਨਹੀਂ ਹੋਇਆ ਇਹਨੂੰ, ਵਿਖਾਓ ਕਿੱਥੇ ਵੱਢੀ ਆ ਦੰਦੀ ਇਹਦੇ।
ਹੁਣ ਤਾਂ ਲੀੜੇ ਪਾਏ ਵੇ ਇਹਦੇ,
ਆਹ ਲੀੜੇ ਪਾਏ ਆ।
ਜਿਹੜਾ ਗੁਪਤ ਅੰਗ ਆ ਉਹ ਖਾ ਹੀ ਗਈ।
ਹੈ ਆਹ ਕੀ ਗੱਲ ਹੋਈ?
ਹਲਕੀ ਪਈ ਹੈ।
ਕਿੱਥੇ ਵਿਖਾ ਮੈਨੂੰ, ਕਿੱਥੇ ਦੰਦੀਆਂ ਵੱਢੀਆਂ ਦੇ ਵਿਖਾ ਲੈ।
ਹੁਣ ਕੀ ਕੈਮਰੇ ਮੂਹਰੇ ਕੀ ਦਿਖਾਵਾਂ?
ਸਾਰੇ ਝੂਠ ਆ ਇਹਨਾਂ ਦੇ, ਕਿਤੇ ਦੰਦੀ ਨਹੀਂ ਵੱਢੀ ਇਹਦੇ।
ਕੀ ਗੱਲ ਕੀ ਹੋਈ ਸੀ ਜਦੋਂ ਇਹ ਰਾਤ ਨੂੰ ਦਸ ਵਜੇ ਆਏ? ਕੀ ਕ- ਕਾਹਦੇ ਪਿੱਛੇ ਲੜਾਈ ਹੋ ਗਈ ਸੀ?
ਮੂੰਹ ਤੇ ਪੀਤਾ ਹੋਇਆ ਸੀ, ਉਹ ਟਿਕਣ ਨਹੀਂ ਦਿੰਦਾ ਸੀ ਕਿਤੇ, ਕਹਿੰਦਾ ਕਰੇ ਮੈਨੂੰ ਆਹ ਦਿਸਦਾ ਕੁਛ ਦਿਸਦਾ, ਐਂ ਕਰਦਾ ਸੀ।
ਅੱਛਾ, ਕ- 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 ਵੀ ਭੂਤ ਪ੍ਰੇਤ ਦੇਖਦੀ
ਹਾਂ, ਇਹਨਾਂ ਨੂੰ ਐਂ ਲੱਗਾ ਚੌਰਿਆਂ ਨੂੰ ਕੋਈ ਕਿਵੇਂ ਬਹੂ ਨੇ ਕੁਛ ਕੀਤਾ, ਕੁਛ ਮੈਂ ਡੱਕਾ ਨਹੀਂ
ਹਾਂ।
ਜਿਹੜੀ ਗੱਲ ਆ ਬਈ ਉਹ ਗੱਲ ਤੇ ਤਾਂ ਆਉਂਦੀ ਨਹੀਂ।
ਕੀਤਾ।
ਗੱਲ ਇਹਦੀ ਇਹ ਆ ਵੀ ਅੱਡ ਹੋ ਆਦੇ ਮਾਂ ਪਿਓ ਤੋ ਤੇ ਕਬੀਲਦਾਰੀ ਆਪਦੇ ਹੱਥ 'ਚ ਕਰ, ਮੇਰੇ ਸ਼ੌਂਕ ਪਵਾ, ਮੈਨੂੰ ਘੁਮਾਉਣ ਲਿਜਾ, ਮੇਰੇ ਤੇ ਪੈਸੇ ਲਾ, ਸ਼ਾਪਿੰਗ ਕਰਾ, ਜੇ ਉਹ ਸਾਰੀ ਗੱਲ ਤਾਂ ਮੇਨ ਆਹ ਵੀ ਜਿਹੜੇ ਬੁੜੇ ਤੋਂ ਕਬੀਲਦਾਰੀ ਫੜ ਲਈ, ਸਾਰੀ ਕਬੀਲਦਾਰੀ ਆ ਜੇ ਮੇਰੇ ਹੱਥ 'ਚ, ਆਪਦੇ ਹੱਥ 'ਚ ਹੀ ਕਰਨ ਨੂੰ ਫਿਰਦੀ ਆ ਇਹ ਵੀ ਮੇਰੇ ਹੱਥ 'ਚ ਆ ਜੇ।
ਉਹ ਤਾਂ ਮੈਂ ਕਰੂੰਗੀ, ਮਾਲਕ ਨਹੀਂ ਹੈ ਮੈਂ ਘਰ ਦੀ।
ਲੈ ਆ ਦੇਖ ਲੈ, ਮੈਂ ਵੀ ਮਾਲਕ ਆ ਇਹਦੇ ਜਿਉਂਦੇ ਬੈਠੇ ਆ
ਇਹਦੇ ਮਾਂ ਪਿਓ ਕੋਲ ਗੱਲ ਨਹੀਂ ਹੋਈ ਕੋਈ?
ਇਹਦੇ ਮਾਂ ਪਿਓ ਕੋਲੇ ਹੁਣ ਕੀ ਗੱਲ ਕਰੀਏ?
ਮਾਂ ਪਿਓ ਮੇਰਾ ਹੈ ਨਹੀਂ, ਮਰੇ ਵੇ ਆ।
ਕਿਉਂ ਮਰੇ ਕਿਉਂ ਹੈਗੇ ਕਿ ਨਹੀਂ ਹੈਗੇ?
ਮਾਂ ਪਿਓ ਨੂੰ ਕਹਿ ਦਿੰਦੀ ਇਹ ਮਰੇ ਵੇ ਆ, ਹੈਗੇ ਆ ਮਾਂ ਪਿਓ, ਸਾਰਾ ਕੁਛ ਹੈਗਾ।
ਸਾਰੇ ਕੁਛ ਆ, ਵਰਤਦੀ ਨੀ ਉਹਨਾਂ
ਕਿਵੇਂ ਤੇਰੇ ਨਾਲ ਵਰਤਦੇ ਨਹੀਂ?
ਨਹੀਂ, ਮੈਂ ਕਿਸੇ ਨਾਲ ਨਹੀਂ ਵਰਤਦੀ, ਨਾ ਮੈਂ ਇਹਨਾਂ ਨਾਲ ਵਰਤਣ ਦਾ
ਹੁਣ ਦੋ
ਜਿਹਦਾ ਵਿੱਚ ਸੱਟ
ਮੈਨੂੰ।
ਵਾਰੀ ਅਸੀਂ ਨਿਬੇੜਨ ਦਾ ਵੀ ਕਰਿਆ ਵੀ ਤੂੰ ਜਾ ਵੜਾ, ਚੱਲ ਜੇ ਤੇਰਾ ਨਹੀਂ ਬਣਦੀ, ਤੇ ਜਾਂਦੀ ਵੀ ਨਹੀਂ।
ਤੁਸੀਂ ਜਾਓਗੇ, ਮੈਂ ਨਹੀਂ ਜਾਂਦੀ।
ਇਹ ਕਹਿੰਦੀ ਤੁਹਾਨੂੰ ਕੱਢੂੰਗੀ ਘਰੋਂ, ਤੁਸੀਂ ਜਾਓਗੇ, ਮੈਂ ਮੈਂ ਨਹੀਂ ਜਾਂਦੀ ਕਹਿੰਦੀ।
ਤੁਸੀਂ ਜਾਓਗੇ, ਮੈਂ ਨਹੀਂ ਜਾਂਦੀ ਇੱਥੋਂ।
ਕਿਤੇ ਉਹ ਗੱਲ ਤਾਂ ਨਹੀਂ ਕਿਸੇ ਕੋਈ ਗੱਲ ਗੁੱਲ ਤਾਂ ਗਾਡੀ ਗੁੱਡੀ ਤਾਂ ਨੀ ਤੇਰੀ?
ਨਹੀਂ, ਮੇਰੀ ਕਿਸੇ ਨਾਲ ਗਾਟੀ ਨਹੀਂ, ਬਸ ਕਰਵਾ ਦੇਣਗੇ ਗਾਟੀ, ਪਵਾ ਦੇਣਗੇ ਇਹ।
ਮੇਰੇ ਦੰਦੀ ਵੜਦੀ ਚੰਗਾ। ਅੱਛਾ, ਤੇ ਕੋਈ ਗਾਟੀ ਗੂਟੀ ਤਾਂ ਨਹੀਂ ਤੁਹਾਡੀ ਕਿਤੇ ਗਾਟੀ ਗੂਟੀ ਹੋਵੇ ਤੁਹਾਡੀ?
ਨਾ ਨਾ, ਮੇਰੀ ਕਿਸੇ ਨਾਲ ਗਾਟੀ ਨਹੀਂ, ਬਸ ਪੈ ਜੂਗੀ ਗਾਟੀ ਮੇਰੀ ਬਸ ਤੁਹਾਡੇ ਨਾਲ।
ਹੈ
ਆਹ ਦੇਖ ਲਓ ਲੈ
ਆਹ ਕੀ ਕਰੀ ਜਾਂਦੇ ਤੁਸੀਂ
ਬਸ ਮੈਂ ਇੰਨਾ ਕਾਮ ਹੀ ਬਾਹਲਾ ਚੜਿਆ ਵੀ ਮੈਨੂੰ।
ਬਈ? ਅਹ, ਕੀ ਗੱਲ? ਅੱਛਾ, ਤੁਸੀਂ ਫਿਰ ਕੀ ਬਣਿਆ?
ਬਸ ਮੈਂ ਇਹਨਾਂ ਨੂੰ ਕਹਿਤਾ ਸੀ ਕਾਟੀ ਤਾਂ ਮੇਰੀ ਪੈ ਹੀ ਜਾਣੀ ਕਿਸੇ ਨਾਲ, ਹੋਰ ਦਸ ਦਿਨਾਂ ਨੂੰ ਪੈ ਜੇ, ਐਂ ਰਹਿਣਗੇ ਤਾਂ ਇਹ।
ਲੈ
ਹਾਂ, ਦੰਦੀ ਕਾਹਤੋਂ ਵੜਦੀ ਹੈ ਇਹ?
ਪੁੱਛੋ ਡੈਡੀ ਦਾ ਦੱਸ ਦੋ
ਇਹਨੂੰ ਬਈ ਕਾਮ ਹੀ ਬਹੁਤ ਜ਼ਿਆਦਾ ਚੜਿਆ।
ਮੈਨੂੰ ਲੱਗਦਾ ਕਾਮ ਨੀ ਚੜਿਆ ਇਹਨੂੰ, ਹਲਕ ਉੱਠਿਆ ਵਾ। ਕੋਈ ਕੁੱਤਾ ਕਾਤਾ ਨਹੀਂ ਵੱਢ ਗਿਆ ਇਹਨੂੰ?
ਹਲਕ ਕੀ ਪਤਾ ਕੀ ਹੋਇਆ ਯਾਰ।
ਕੁੱਤਾ ਕਾਤਾ ਨਹੀਂ ਵੱਢ ਗਿਆ ਤੈਨੂੰ?
ਬਈ ਸਾਡਾ ਯਾਰ ਬਈ ਅਸੀਂ ਤੁਹਾਨੂੰ ਸੱਦਿਆ ਬਈ, ਅਸੀਂ ਤਾਂ ਤਲਾਕ ਚਾਹੁੰਦੇ ਆ ਬਈ।
ਇਹ ਤਾਂ ਯਾਰ ਮੇਰੇ ਵੀ ਦੰਦੀ ਮਾਰ ਗਈ ਸੀ ਹੁਣ।
ਬਈ ਅਸੀਂ ਤਲਾਕ ਚਾਹੁੰਦੇ, ਤੂੰ ਲੈ ਜਾ, ਅਸੀਂ ਤਲਾਕ ਲੈ ਲਾਂਗੇ, ਐਂ ਕਿਵੇਂ ਰਹਿ ਪਏਗੀ?
ਮੈਂ ਤਾਂ ਇੱਥੇ ਹੀ ਰਹੂੰ ਹਿੱਕ ਚ ਗੋਡਾ ਰਹਿ ਕੇ, ਤੇ ਰਹਿ ਪਈ ਕੋਠੀ ਤੇ ਮੇਰੇ ਨਾਲ ਹੀ ਨਾ।
ਤੇਰੇ ਨਾਂ ਕਿਵੇਂ ਆ? ਡੈਡੀ ਦੇ ਨਾਂ ਆ ਗਈ, ਤੇਰੇ ਨਾਂ ਕਿਉਂ? ਤੂੰ ਕਿਤੇ ਤੇ ਉਹਦੀ ਨਾਂ
ਡੈਡੀ ਕੀ ਲੱਗਦਾ ਚੌਰਾ ਤੇਰਾ?
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਜਿਹੜਾ ਪਰਿਵਾਰ ਆ, ਇਹਦਾ ਪਰਿਵਾਰ ਸਿਰਫ ਕਾਹਦੇ ਪਿੱਛੇ ਕਲੇਸ਼ ਆ? ਜਿਹੜੀ ਆ ਇਹਦੀ ਘਰ ਵਾਲੀ ਆ, ਇਹ ਦੰਦੀਆਂ ਵੱਢਦੀ ਆ। ਦੰਦੀਆਂ ਵੱਢ ਕੇ ਮੁੰਡੇ ਦੇ ਨੀਲ ਪਾਤੇ ਸਾਰੇ ਸਰੀਰ ਤੇ। ਸੱਤ ਦਿਨ ਅੱਠ ਦਿਨ ਇਹ ਹਸਪਤਾਲ ਦੇ ਵਿੱਚ ਰਿਹਾ, ਇਹਦੇ ਮਾਂ ਪਿਓ ਨੇ ਇਹਨੂੰ ਬਚਾਇਆ। ਤੇ ਹੁਣ ਤੁਸੀਂ ਇੱਕ ਗੱਲ ਦੇਖੋ, ਮੇਰੇ ਇਹ ਚੱਲਦੇ ਇੰਟਰਵਿਊ ਦੇ ਵਿੱਚ ਮੇਰੀ ਦੰਦੀ ਵੱਢਤੀ। ਹੁਣ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਮੇਰੇ ਦੰਦੀ ਕਿਉਂ ਵੱਢੀ? ਇਹਦਾ ਘਰ ਇਹਦਾ ਜਿਹੜਾ ਸਹੁਰਾ ਸੀ ਉਹ ਕਹਿੰਦਾ ਕਹਿੰਦਾ ਇਹਨੂੰ ਕਾਂ ਬਹੁਤ ਜ਼ਿਆਦਾ ਚੜਿਆ ਹੋਇਆ। ਤੁਸੀਂ ਇਹ ਦੇਖ ਸਕਦੇ ਹੋ, ਮੈਨੂੰ ਲੱਗਦਾ ਇਹਨੂੰ ਕ- ਕਾਂ ਨਹੀਂ, ਇਹਨੂੰ ਕਿਸੇ ਕੁੱਤੇ ਨੇ, ਹਲਕੇ ਕੁੱਤੇ ਨੇ ਵੱਢਿਆ ਹੋਇਆ, ਜਿਹਦੇ ਨਾਲ ਦ- ਇਹਨੂੰ ਬਈ ਇਹਦਾ ਇਲਾਜ ਲੂਜ ਕਰਾਓ ਮੈਨੂੰ ਲੱਗਦਾ ਤੂੰ।
ਬਈ ਇਲਾਜ ਲੂਜ ਆਪੇ ਹੀ ਹੋ ਗਾਂ ਗਾਂ ਹੀ ਹੋਊ, ਅਸੀਂ ਤਲਾਕ ਲਵਾਂਗੇ ਭਰਾ।
ਹੁਣ ਤੁਸੀਂ ਛੱਡਣਾ ਇਹਨੂੰ?
ਮੈਂ ਤਾਂ ਇੱਥੇ ਹੀ ਰਹੂੰਗੀ, ਕਿਤੇ ਨਹੀਂ ਜਾਂਦੀ।
ਇਹ ਤਾਂ ਕਹਿੰਦੀ ਮੈਂ ਇੱਥੇ ਹੀ ਰਹੂੰ।
ਇਹ ਤਾਂ ਕੁਛ ਕਹੀ ਜਾਵੇ ਅਸੀਂ ਕੇਸ ਲਾ ਦਿਆਂਗੇ ਤਲਾਕ ਦਾ।
ਮੈਂ ਤਾਂ ਤੈਨੂੰ ਵੀ ਘਰੋਂ ਕੱਢ ਦੂੰਗੀ।
ਐਂ ਤਾਂ ਤੂੰ ਕਿਤੇ ਹੋਰ ਨਾ ਕੁਛ ਕਰਦੇ।
ਤੇ ਨਾ ਹੀ ਇਹਨਾਂ ਦੇ ਘ- ਘਰ ਤੇ ਫਿਰ
ਛੱਡ ਕੇ ਆ ਜਾ ਕਿੱਥੇ ਸਾਡੇ ਕੋਲ ਚੱਲ।
ਕੋਈ ਨੀ, ਜੋ ਕੈਮਰੇ ਤੋਂ ਬਾਹਰ ਛੱਡਿਆ ਮੈਂ।
ਮੂੰਹ ਮੂੰਹ ਕੁੱਟੂ ਤੇਰਾ ਮੈਂ ਟੈਕ।
ਹੁਣ ਤੂੰ ਕੀ ਕੀ ਚਾਹਣਾ, ਤੂੰ ਕੀ ਕਹਿਣਾ ਚਾਹਣਾ ਜਿਹੜੀਆਂ ਦੰਦੀਆਂ ਵੱਢਦੀਆਂ?
ਲੈ ਮੂਹਰੇ ਬੋਲੀ ਜਾਂਦੀ ਤੁਹਾਡੇ ਕੈਮਰੇ ਦੇ, ਮੂੰਹ ਮੂੰਹ ਕੁੱਟੂ ਤੁਹਾਡਾ, ਐ ਕਰੂੰ। ਅਸੀਂ ਤਾਂ ਹੱਥ ਬੰਨ ਕੇ ਦੋਵੇਂ ਪਿਓ।
ਤੈਨੂੰ ਕੋਈ ਸ਼ੱਕ ਸ਼ੁੱਕ ਤਾਂ ਨਹੀਂ ਕਿਤੇ?
ਸਾਨੂੰ ਕੋਈ ਸ਼ੱਕ ਨਹੀਂ ਬਈ ਯਾਰ, ਅਸੀਂ ਇਹ ਤੋਂ ਕੀ ਕਰਾਉਣਾ, ਸਕਣਾ ਕਿ ਨਾਲ ਗੱਲ ਹੀ ਕਰ।
ਅਸੀਂ ਕਹਿੰਦੇ ਆ ਵੀ ਇਹਨੂੰ ਲੈ ਜਾਣ ਉਹ, ਨਾ ਉਹ ਲਿਜਾਂਦੇ ਆ, ਉਹਨਾਂ ਨਾਲ ਵਰਤਦੀ ਨਹੀਂ ਭੋਰਾ ਵੀ ਆਪਦੇ।
ਹਾਂ। ਆਹੀ ਕੁਛ ਉਹਨਾਂ ਦਾ
ਸਾਡੇ ਨਾਲ ਸਹੀ ਰਵੇ, ਕੰਮਕਾਰ ਕਰੇ, ਕੋਈ ਗੱਲ ਨਹੀਂ, ਮੈਂ ਰੱਖ ਲੂੰਗਾ ਇਹਨੂੰ, ਜਾਣੀ ਕਿ ਅਸੀਂ ਰੱਖ ਲਾਂਗੇ ਇਹਨੂੰ।
ਭਾਂਡੇ ਮਾਂਜਦਿਆ ਕਰ ਪਏ।
ਪਰ ਇਹ
ਲੈ, ਮੈਂ ਭਾਂਡੇ ਮਾਂਜਦਾ ਕਰਾ ਕੋਈ ਗੱਲ ਬੰਦੀ ਹੈ?
ਇਹ ਸਾਰਾ ਕੁਝ ਕਰੂਗਾ ਤੇਰਾ ਪਿਓ, ਕਰਨਾ ਪਊ।
ਲੈ।
ਕਰਵਾਉਂਗਾ।
ਪੁੱਤ ਭਾਂਡੇ ਵੀ ਮਾਂਜ ਲਾਂਗੇ, ਪਰ ਤੂੰ ਸਹੀ ਤਰੀਕੇ ਨਾਲ ਰਹਿ।
ਤੇ ਸਹੀ ਹੈ, ਮੈਂ ਕਿਹੜਾ ਕਿਸੇ ਦੇ ਥੱਲੇ ਪਈ ਆਂ।
ਤੁਹਾਨੂੰ ਆਹ ਕੀ ਗੱਲ ਬੋਲੀ ਜਾਂਦੇ ਤੁਸੀਂ? ਕਮਾਲ ਆ ਯਾਰ, ਇਹ ਕੁੜੀ ਤਾਂ ਯਾਰ ਮੈਂ ਕਹਿੰਦਾ ਹਿੱਲੀ ਪਈ ਆ ਇਹਨੂੰ ਬਈ, ਇਹ ਦਿਮਾਗੀ ਮੈਂਟਲ ਆ ਮੈਨੂੰ ਲੱਗਦਾ।
ਕਰ ਸਾਡੇ ਹੱਥ ਬੰਨ੍ਹੇ ਗਏ, ਅਸੀਂ ਦੋਵੇਂ ਹੱਥ ਹੱਥ ਬੰਨ੍ਹਦੇ ਆ।
ਇਹ ਨਹੀਂ ਆਉਂਦਾ, ਮੈਂ ਸਿੱਧੀ ਗੱਲ ਹੀ ਦੱਸਦਾ ਯਾਰ, ਜੇ ਦਸ ਮਿੰਟ ਘਰੇ ਨਹੀਂ ਨਾ ਆਉਂਦਾ ਤੇ ਮੈਨੂੰ ਕਹਿ ਦਿੰਦੀ ਤੂੰ ਇੱਧਰ ਆ ਕਮਰੇ 'ਚ।
ਲੈ ਦੱਸ।
ਚੌਰੇ ਦਾ ਪਤਾ ਲੱਗ ਗਿਆ ਤੈਨੂੰ?
ਫਿਰ ਤੇ ਕਹਿ
ਬਹੁਤ ਮਾੜੀ ਗੱਲ ਆ ਤੁਹਾਡੀ ਬਈ।
ਮਾ ਮੇਰੀ ਤਾਂ ਮਾੜੀ ਆਪਾਂ ਹੀ ਆ। ਭਾਂਡੇ ਵਾਲੀ ਉਹ ਨਹੀਂ ਛੱਡਦਾ, ਕੋਈ ਕੂੜੇ ਵਾਲੀ ਉਹ ਨਹੀਂ ਛੱਡਦਾ ਇਹ।
ਬਈ ਸਾਨੂੰ ਤਲਾਕ ਚਾਹੀਦਾ ਬਈ, ਅਸੀਂ ਇਹਨੂੰ ਨਹੀਂ ਰੱਖ
ਜਮਾਂ ਨਹੀਂ ਰਹਿੰਦੀ ਮੈਂ ਤਾਂ ਇੱਥੇ।
ਚਲੋ ਤੁਸੀਂ ਜਾਓ, ਤੁਸੀਂ ਦੋਨੇ ਜਾਓ, ਮੈਂ ਇਹਦਾ ਮਾੜੀ ਮੈਂ ਗੱਲ ਕਰ ਲਾਂ।
ਸਕਦੇ। ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਮੈਂ ਤਾਂ ਆਪ ਜਾਣੀ ਆ।
ਕਿਹੜਾ ਸੀ ਤੇਰਾ ਸਹੁਰੇ ਦੀ ਕੀ ਕੋਈ ਗੱਲ ਹੈਗੀ ਤੁਹਾਡੇ ਦਿਮਾਗ 'ਚ ਕੋਈ ਇਦਾਂ ਦੀ ਗੱਲ, ਕੋਈ ਇਹਨੇ ਕੋਈ ਕੀ ਗਲਤ ਕੀ ਹਰਕਤ ਕਰਦਾ ਇਹ?
ਇਹ ਸਾਡੇ ਕਿਹੜੀ ਲੱਗੀ ਸੀ ਬੁੜੀ, ਉਹਨੂੰ ਲੈ ਬਿੱਡਾਂ ਤੇ ਲਈ ਪਿਆ ਸੀ ਇਹ, ਬਿੱਡਾਂ ਤੇ ਲਈ ਪਿਆ ਸੀ ਉਹਨੂੰ ਇਹ ਚੌਰਾ ਏਦਾਂ।
ਤੁਸੀਂ ਵੇਖਿਆ ਨੀ?
ਹਾਂ ਵੇਖਿਆ ਮੈਂ।
ਫਿਰ ਤੁਸੀਂ ਕੀ ਬੋਲਿਆ ਇਹਦੇ ਘਰ ਵਾਲੇ ਨੂੰ? ਆਪਦੇ ਘਰ ਵਾਲੇ ਨੂੰ ਦੱਸਿਆ ਨਹੀਂ?
ਕਹਿੰਦਾ ਮੈਂ ਤਾਂ ਇਹੋ ਜਿਹਾ ਹੈ ਨਹੀਂ, ਮੈਂ ਤਾਂ ਦਾਰੂ ਪੀਤੀ ਸੀ ਆਂ ਜੋ ਸਿਰੇ ਦਾ ਚਗਲ ਆ ਇਹ। ਮੈਂ ਤਾਂ ਹੀ ਨਹੀਂ ਇਹਨਾਂ ਦੇ ਰਹਿੰਦੀ, ਮੈਂ ਤਾਂ ਸਾਰਾ ਕੁਝ ਨਾ ਕਰਾ ਕੇ
ਦੰਦੀਆਂ ਕਦੋਂ ਵੱਡੀਆਂ ਸੀ, ਗੱਲ ਕੀ ਹੈ ਸਾਰੀ?
ਦੰਦੀਆਂ ਧੱਕਾ ਕਰਦਾ ਸੀ।
ਧੱਕਾ ਕੀ ਕਰਦਾ ਸੀ?
ਧੱਕਾ ਵੇਖ ਲਓ ਤੁਸੀਂ ਹੁਣ ਕੀ ਕਰ।
ਅੱਛਾ ਧੱਕਾ ਕਰਦਾ ਸੀ, ਫਿਰ ਦੰਦੀਆਂ ਵੱਢਣਾ ਜੇ ਮਨਜ਼ੂਰੀ ਨਾ ਤੁਸੀਂ ਤੁਸੀਂ ਸਿੱਧਾ ਕਹਿ ਦਿੰਦੇ ਵੀ ਮੈਂ ਇਹੋ ਜਿਹਾ ਕੁਝ ਗੱਲ ਕਰਨਾ ਹੀ ਨਹੀਂ ਕੁਝ।
ਤੇ ਮੈਂ ਇਹਨਾਂ ਨੂੰ ਕਿਹਾ ਹੀ ਸੀ ਮੈਂ ਨਾ ਸੈਕਸ ਕਰਾਂ ਤੇ ਨਾ ਕੁਛ ਨਹੀਂ ਕਰਨਾ ਮੈਂ ਅੱਜ ਤੋਂ ਬਾਅਦ, ਮੈਂ ਕਰਦੀ ਵੀ ਨਹੀਂ। ਚਲੋ ਠੀਕ ਆ ਬਈ, ਮੈਂ ਜਾਣੀ ਆ।
ਤੁਸੀਂ ਗੱਲ ਕੀ ਚਾਹੁੰਦੇ ਚ- ਚਾਹੁੰਦੇ ਕਿਉਂ ਤੁਸੀਂ?
ਬਸ ਮੈਂ ਇੱਥੇ ਹੀ ਰਵਾਂ, ਮੈਂ ਤਲਾਕ ਨਹੀਂ ਦੇ ਸਕਦੀ।
ਦੇ ਨਹੀਂ ਸਕਦੇ?
ਹਾਂ, ਠੀਕ।
ਹਾਂ, ਠੀਕ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹ ਇੱਕ ਪਰਿਵਾਰ ਸੀ ਜਿਹੜਾ ਤੁਹਾਡੇ ਕੈਮਰੇ ਮੂਹਰੇ ਆਇਆ, ਠੀਕ ਹੈ। ਇਹ ਪਰਿਵਾਰ ਦੇ ਵਿੱਚ ਸਹੁਰਾ ਤੇ ਓਏ ਮਾੜਾ ਹੌਲੀ ਬੋਲੋ। ਇਹ ਪਰਿਵਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਅ, ਆਪਾਂ ਕਹਿ ਦਈਏ ਵੀ ਅ, ਆਪਾਂ ਕਹਿ ਦਈਏ ਇਹਨੂੰ ਹਲਕ ਉੱਠਿਆ ਕੁੜੀ ਨੂੰ ਜਾਂ ਇਹਨੂੰ ਕੋਈ ਚਸਕਾ ਚੜਿਆ ਹੋਇਆ, ਜਿਹਦੇ ਕਰਕੇ ਆਪਦੇ ਘਰ ਵਾਲੇ ਨੂੰ ਦੰਦੀਆਂ ਵੱਢ ਕੇ ਖਾਂਦੀ ਸੀ ਤੇ ਸਹੁਰੇ ਤੇ ਕਹਿੰਦੀ ਸ਼ੱਕ ਕਰਦੀ ਸੀ ਵੀ ਕਿਤੇ ਕੋਈ ਕੰਮ ਕਰਨ ਵਾਲੀ ਨੌਕਰਾਣੀ ਆਉਂਦੀ ਸੀ ਜਾਂ ਘਰ ਦੇ ਵਿੱਚ ਕੋਈ ਸਫਾਈ ਕਰਨ ਵਾਲੀ ਆਉਂਦੀ ਸੀ, ਉਹ ਤੇ ਬੁਰੀ ਨਜ਼ਰ ਰੱਖਦਾ ਸੀ। ਇਹ ਇਹਦਾ ਕਹਿਣਾ ਕੁੜੀ ਦਾ। ਤੇ ਸਹੁਰੇ ਦਾ ਕਹਿਣਾ ਵੀ ਇਹ ਜਿਹੜੀ ਕੁੜੀ ਆ ਇਹ ਕਦੇ ਗੇਟ ਕੋਲ ਖੜ੍ਹ ਜਾਂਦੀ ਸੀ, ਕਦੇ ਜਦੋਂ ਦਸ ਵਜੇ ਮੁੰਡਾ ਆਉਂਦਾ ਸੀ ਝੋਨੇ ਲਦਾ ਕੇ ਜਾਂ ਕੁਛ ਵੀ ਕਰਕੇ ਆਉਂਦਾ ਸੀ ਤਾਂ ਉਹਨੂੰ ਦੰਦੀਆਂ ਵੱਢ ਕੇ ਖਾਂਦੀ ਸੀ, ਨਾਲੇ ਇਹਨਾਂ ਨੂੰ ਅੱਡ ਕਰਨਾ ਚਾਹੁੰਦੀ ਸੀ। ਕੁੜੀ ਘਰ ਦਾ ਕੰਮ ਨਹੀਂ ਕਰਦੀ ਸੀਗੀ, ਨਾ ਕੱਪੜੇ ਧੋਂਦੀ ਸੀ, ਨਾ ਕੁਛ ਵੀ ਨਹੀਂ ਕਰਦੀ ਸੀ। ਤੁਸੀਂ ਦੇਖ ਸਕਦੇ ਹੋ ਕੁੜੀ, ਤੁਸੀਂ ਕੈਮਰੇ ਮੂਹਰੇ ਤੁਸੀਂ ਦੱਸਣਾ ਵੀ ਕੁੜੀ ਸਹੀ ਆ ਕਿ ਸਹੁਰਾ ਸਹੀ ਆ ਕਿ ਇਹਦਾ ਘਰ ਵਾਲਾ ਸਹੀ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨੇ ਗਲਤ ਪਾਸੇ ਲੈ ਕੇ ਨੇ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।